ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ official YouTube channel learn Italian with European Punjabi. ਹਾਂਜੀ, ਮੈਂ ਆਪਣੇ ਚੈਨਲ ਦਾ ਨਾਮ ਚੇਂਜ ਕੀਤਾ ਹੈ। ਮੈਂ ਚੈਨਲ ਦਾ ਨਿਊ ਨਾਮ ਰੱਖਿਆ ਹੈਗਾ learn Italian with European Punjabi. So ਸਾਰੇ ਜਣੇ ਫਟਾਫਟ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਨੈਕਸਟ ਕਿਹੜੇ ਟੌਪਿਕ ਤੇ ਵੀਡੀਓ ਚਾਹੁੰਦੇ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੰਪੋਰਟੈਂਟ ਜਿਹੜੇ ਸ਼ਬਦ ਸਾਡੇ ਲਈ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਬੋਲਦੇ ਆ, ਆਪਾਂ ਉਹ ਸਿੱਖਾਂਗੇ। ਸੋ ਫਟਾਫਟ ਜਾ ਕੇ ਵੀਡੀਓ ਨੂੰ ਅੱਜ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਕਮੈਂਟ ਬਾਕਸ ਦੇ ਵਿੱਚ ਹਾਈਪ ਜ਼ਰੂਰ ਦਿਆ ਕਰੋ। ਸੋ ਜਿਨ੍ਹਾਂ ਨੇ ਮੈਨੂੰ ਇੰਸਟਾ ਤੇ, ਟਿਕਟੌਕ ਤੇ, ਫੇਸਬੁੱਕ ਤੇ ਜਾਂ ਫਿਰ ਸਾਡੇ ਦੂਸਰੇ ਚੈਨਲ European punjabi ਤਿੰਨ ਸੌ ਪੈਂਹਠ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੁਹਾਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆ ਜਾਵੇ ਤੇ ਸਾਰੇ ਹੀ ਪਲੇਟਫਾਰਮ ਤੇ ਸਾਨੂੰ ਫੋਲੋ ਕਰ ਲਓ। ਸੋ ਆਓ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਸਾਡਾ ਅੱਜ ਦਾ ਸਾਡਾ ਸ਼ਬਦ ਹੈਗਾ ਆ ਯਾਤਰਾ, ਮਤਲਬ ਟਰੈਵਲ। ਟਰੈਵਲ ਨੂੰ ਆਪਾਂ ਇਟਾਲੀਅਨ ਦੇ ਵਿੱਚ ਕੀ ਕਵਾਂਗੇ? Viaggio। Viaggio, via, via ਮਤਲਬ ਵੀਆ, ਇੱਥੇ ਜਿਹੜੇ ਵੀਆ ਹੁੰਦਾ ਮੱਲਾ, ਜਿਓ, viaggio। Ticket, ticket ਹੈ ਨਾ, ਆਪਾਂ ਇੰਗਲਿਸ਼ ਕਹਿੰਦੇ ਨੇ ਟਿਕਟ ਹੈ ਨਾ, ਉਹਨੂੰ ਆਪਾਂ ਇਟਾਲੀਅਨ ਦੇ ਵਿੱਚ ਉਲਟ ਬੋਲਦੇ ਆ, ਠੀਕ ਆ। ਜਿੱਦਾਂ ਇੰਗਲਿਸ਼ ਆਪਾਂ ਯਾਤਰਾ ਨੂੰ ਕਹਿੰਦੇ ਨੇ ਟਰੈਵਲ, ਬਟ ਇਟਾਲੀਅਨ ਦੇ ਵਿੱਚ ਬਿਲਕੁਲ ਹੀ ਉਲਟ ਆ, viaggio। Same ਉਸੇ ਤਰ੍ਹਾਂ ਟਿਕਟ, ਟਿਕਟ ਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਨੇ ਟਿਕਟ, ਬਟ ਇਟਾਲੀਅਨ ਦੇ ਵਿੱਚ ਆਪਾਂ ਨੂੰ ਬਿਲਕੁਲ ਹੀ ਉਲਟ ਬੋਲਦੇ ਆ। ਇਟਾਲੀਅਨ ਦੇ ਵਿੱਚ ਆਪਾਂ ਕੀ ਕਹਿੰਦੇ ਆ? Biglietto, biglietto ਮਤਲਬ ਟਿਕਟ। ਜਾਂ ਇੱਕ ਟਿਕਟ ਆ ਤਾਂ biglietto, ਦੋ, ਤਿੰਨ, ਚਾਰ, ਦਸ, ਪੰਦਰਾਂ, ਸੋਲਾਂ ਦਾ ਬਣ ਗਈ biglietti। ਇੱਥੇ ਉਹ ਕੱਟ ਕੇ ਪਿੱਛੇ ਆਈ ਲਾ ਦੇਣਾ, ਠੀਕ ਆ, ਉਹ ਬਣ ਗਈ biglietti। ਅਗਲਾ ਰੇਲਵੇ ਸਟੇਸ਼ਨ, ਮਤਲਬ ਜਿੱਥੇ ਟ੍ਰੇਨ ਸਟੇਸ਼ਨ ਆਪਾਂ ਇੰਗਲਿਸ਼ 'ਚ ਕਹਿ ਦਿੰਦੇ ਆ, ਤੇ ਉਹਨੂੰ ਕਹਿ ਦਿੰਦੇ ਇਕੱਲਾ stazione। Stazione ਮਤਲਬ train station, railway station. English ਤਾਂ ਕਹਿੰਦੇ ਆਪਾਂ ਸਟੇਸ਼ਨ ਹੈ ਨਾ, ਉਦੋਂ ਥੋੜੇ ਜਿਹਾ ਉਹਨੂੰ ਚੇਂਜ ਕਰ ਦੋ, ਉਹਨੂੰ ਥੋੜਾ ਜਿਹਾ ਤੁੜਕਾ ਲਾ ਦੋ, ਉਹਨੂੰ ਕਹਿ ਦੋ stazione, station ਨੂੰ stazione। ਹੁਣ ਅੱਗੇ ਰੇਲ ਗੱਡੀ, ਆਹ ਤਾਂ ਹੋ ਗਿਆ ਰੇਲਵੇ ਸਟੇਸ਼ਨ ਨੂੰ stazione ਕਹਿੰਦੇ, ਬਟ ਰੇਲ ਗੱਡੀ ਟ੍ਰੇਨ ਨੂੰ ਕੀ ਕਹਿੰਦੇ ਆ? ਇੰਗਲਿਸ਼ 'ਚ ਆਪਾਂ ਕਹਿੰਦੇ ਆ ਟ੍ਰੇਨ, ਇਟਾਲੀਅਨ ਦੇ ਵਿੱਚ ਕਹਿ ਦਿੰਦੇ ਆ treno, treno। ਅਗਲਾ ਹੈਗਾ ਬੱਸ। ਇੰਗਲਿਸ਼ 'ਚ ਆਪਾਂ ਕਹਿੰਦੇ ਬੱਸ ਹੈ ਨਾ, ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? Autobus। ਇਹਨੂੰ ਬੱਸ ਨਹੀਂ ਕਹਿਣਾ, ਇਹਨੂੰ ਕਹਿਣਾ ਬੁੱਸ, autobus, ਠੀਕ ਆ। ਬੱਸ ਨਹੀਂ ਕਹਿਣਾ ਹੈ, ਲਿਖਣ ਤੇ ਸੇਮ ਹੀ ਹੈ, ਦੇ ਲੋ ਬੀ ਯੂ ਐਸ ਬੱਸ, ਆਪਾਂ ਇਹਨੂੰ ਇੰਗਲਿਸ਼ 'ਚ ਪੜਾਂਗੇ, ਆਪਾਂ ਕਹਿਣਾ ਬੱਸ ਹੈ ਨਾ, ਬਟ ਇਹਨੂੰ ਇਟਾਲੀਅਨ ਦੇ ਵਿੱਚ ਬੋਲਦੇ ਆ ਬੂਸ, autobus। ਹੁਣ ਅੱਗੇ ਹੈਗਾ ਟੈਕਸੀ। ਇੰਗਲਿਸ਼ 'ਚ ਵੀ ਆਪਾਂ ਕਹਿੰਦੇ ਨੇ ਟੈਕਸੀ ਤੇ ਇਟਾਲੀਅਨ ਦੇ ਵਿੱਚ ਵੀ ਇਹਨੂੰ ਟੈਕਸੀ ਨਹੀਂ ਕਹਿੰਦੇ, ਇਹਨੂੰ ਕਹਿੰਦੇ ਆ taxi। ਤੱਤੇ ਨੂੰ ਕਹਿੰਦਾ ਤਾ ਕਸੀ, ਕੱਕਾ ਸੱਸੇ ਨੂੰ ਬਿਹਾਰੀ ਸੀ, ਤਾਕਸੀ, ਤਾਕਸੀ, ਠੀਕ ਆ। ਟੈਕਸੀ ਨਹੀਂ ਬੋਲਣਾ, ਟੈਂਕੇ ਦੀ ਆਵਾਜ਼ ਇੱਥੇ ਤੱਤੇ ਦੀ ਆਵਾਜ਼ ਬੋਲਦੇ ਆ, ਠੀਕ ਆ, ਤਾਕਸੀ। ਅੱਗੇ ਹੈਗਾ ਮੈਟਰੋ।
ਮੈਟਰੋ ਨੂੰ ਇੱਥੇ ਇੰਗਲਿਸ਼ ਦੇ ਵਿੱਚ ਸਿੰਪਲ ਕਹਿੰਦੇ ਮੈਟਰੋ ਸਟੇਸ਼ਨ, ਹਨਾ? ਇਟਾਲੀਅਨ ਦੇ ਵਿੱਚ ਕਹਿੰਦੇ ਇੱਥੇ ਮੈਟਰੋ। ਪਹਿਲਾਂ ਮੈਟਰੋ ਬੋਲ ਦੋ, ਫਿਰ ਬੋਲ ਦੋ ਪੋਲੀਤਾਨਾ, ਪੋਲੀਤਾਨਾ, ਮੈਟਰੋ ਪੋਲੀਤਾਨਾ, ਮੈਟਰੋਪੋਲੀਤਾਨਾ। ਵੱਡਾ ਸ਼ਬਦ ਆ, ਉਹਨੂੰ ਉਹਨੂੰ ਡਿਵਾਈਡ ਕਰ ਲਓ ਦੋ ਸੈਂਟੈਂਸ ਦੇ ਵਿੱਚ। ਮੈਟਰੋ ਈਜ਼ੀ ਆ, ਪੋਲੀਤਾਨਾ ਅਲੱਗ ਬੋਲ ਦੋ, ਫਿਰ ਉਹਨਾਂ ਦੋਨਾਂ ਨੂੰ ਜੋੜ ਦੋ, ਮੈਟਰੋਪੋਲੀਤਾਨਾ। ਅੱਗੇ ਹੈਗਾ ਬੱਸ ਸਟਾਪ, ਮਤਲਬ ਜਿੱਥੇ ਬੱਸਾਂ ਦਾ ਸਟਾਪ ਹੁੰਦਾ ਹੈ। ਜਾਂ ਫਿਰ ਕਈ ਵਾਰ ਇਹ ਹੁੰਦਾ ਵੀ ਇੱਕ ਤਾਂ ਹੋ ਗਿਆ ਬੱਸ ਬੱਸ ਅੱਡਾ, ਹਨਾ, ਇੱਕ ਹੋ ਗਿਆ ਵੀ ਬੱਸ ਸਟਾਪ, ਜਿੱਦਾਂ ਹਰੇਕ ਜਗ੍ਹਾ ਤੇ ਸਟਾਪ ਬਣੇ ਹੁੰਦੇ ਆ। ਇੰਡੀਆ ਵਾਂਗ ਨਹੀਂ ਬੱਸ ਨੂੰ ਇੱਥੇ ਜਿੱਥੇ ਮਰਜ਼ੀ ਹੱਥ ਦੇ ਲੋ, ਬੱਸ ਰੁਕਵਾ ਲੈਂਦੀ ਸੀ, ਹਨਾ? ਤੇ ਉਹ ਇੱਥੇ ਕੰਮ ਨਹੀਂ ਹੈ। ਜਿੱਥੇ ਸਟਾਪ ਬਣਿਆ ਹੋਊਗਾ ਬੱਸ ਦਾ, ਉਹਨੇ ਉੱਥੇ ਹੀ ਰੁਕਣਾ ਆ। ਕਈ ਵਾਰ ਇਹ ਵੀ ਹੁੰਦਾ ਆ, ਇਹ ਹਰੇਕ ਫਰਮਾਤੇ ਤੇ, ਹਰੇਕ ਬੱਸ ਸਟਾਪ ਤੇ ਬੱਸ ਨਹੀਂ ਰੁਕਦੀ ਹੈਗੀ। ਜੇ ਉਹਦਾ ਉੱਥੇ ਫਰਮਾਤਾ ਹੋਊਗਾ, ਮਤਲਬ ਸਟਾਪ ਹੋਊਗਾ ਬੱਸ ਦਾ, ਉਹ ਤਾਂ ਹੀ ਰੁਕੂਗੀ, ਨਹੀਂ ਤਾਂ ਉਹ ਅੱਗੇ ਚੱਲ ਜਾਂਦੀ ਆ। ਤੇ ਬਹੁਤੇ ਲੋਕ ਕਈ ਵਾਰ ਇਹ ਵੀ ਕਰਦੇ ਆ, ਕਈ ਵਾਰ ਖੜੇ ਰਹਿੰਦੇ ਆ ਸਟਾਪ ਤੇ ਜਾ ਕੇ, ਭਾਈ ਇੱਥੇ ਦਾ ਸਟਾਪ ਆ ਗਿਆ, ਬੱਸ ਇੱਥੇ ਰੁਕੂ ਰੁਕੂਗੀ। ਕਈ ਵਾਰ ਨਹੀਂ ਰੁਕਦੀ। ਉੱਥੇ ਸਟਾਪ ਦੇ ਉੱਪਰ ਉਹਨਾਂ ਨੇ ਸਾਰਾ ਲਿਖ ਕੇ ਲਾਇਆ ਹੁੰਦਾ ਵੀ ਇੱਥੇ ਕਿੰਨਾ ਨੰਬਰ ਬੱਸ ਇੱਥੇ ਰੁਕਣੀ ਆ, ਕਿੰਨਾ ਨੰਬਰ ਨਹੀਂ ਰੁਕਣੀ। ਸੋ ਉਹ ਵੀ ਜ਼ਰੂਰ ਪੜ੍ਹਿਆ ਕਰੋ। ਬੱਸ ਸਟਾਪ ਨੂੰ ਕਹਿੰਦੇ ਇਟਾਲੀਅਨ ਦੇ ਵਿੱਚ ਫੇਰਮਾਤਾ, ਫੇਰਮਾਤਾ, ਠੀਕ ਆ? ਫੇਰਮਾਤਾ ਮਤਲਬ ਰੁਕਣਾ, ਫਿਰ ਫੇਰਮਾ, ਫੇਰ ਆਪਾਂ ਕਹਿੰਦੇ ਨੇ ਫੇਰਮਾ ਕਰੋ, ਠੀਕ ਆ? ਸਮਾਂ, ਟਾਈਮ ਆਪਾਂ ਇੰਗਲਿਸ਼ ਚ ਬੋਲਦੇ ਹਾਂ, ਸਮੇਂ ਨੂੰ ਆਪਾਂ ਟਾਈਮ ਕਹਿੰਦੇ ਆ, ਤੇ ਉਹਨੂੰ ਇਟਾਲੀਅਨ ਦੇ ਵਿੱਚ ਕੀ ਕਵਾਂਗੇ? ਓਰਾਰੀਓ, ਓਰਾਰੀਓ ਮਤਲਬ ਸਮਾਂ। ਹੁਣ ਆਪਾਂ ਕਹਿੰਦੇ ਆ ਵੀ ਦੇਰੀ ਹੋ ਗਈ, ਹਾਏ ਹਾਲੇ ਤੱਕ ਬੱਸ ਨਹੀਂ ਆਈ ਜਾਂ ਟ੍ਰੇਨ ਨਹੀਂ ਆਈ ਜਾਂ ਮੈਨੂੰ ਕੰਮ 'ਚ ਦੇਰੀ ਹੋ ਗਈ ਜਾਣ ਦੇ ਵਿੱਚ, ਹਨਾ? ਹੁਣ ਦੇਰੀ ਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? ਰਿਟਾਰਦੋ, ਰਿਟਾਰਦੋ ਮਤਲਬ ਦੇਰੀ। ਅੱਗੇ ਹੈਗਾ ਰਵਾਨਗੀ। ਰਵਾਨਗੀ ਮਤਲਬ ਡਿਪਾਰਚਰ, ਜਿਹਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਹੁੰਦੇ ਆ, ਠੀਕ ਆ? ਡਿਪਾਰਚਰ ਆਪਾਂ ਬੋਲਦੇ ਨਾ ਵੀ ਜਾਣਾ, ਠੀਕ ਆ? ਉਹ ਏਅਰਪੋਰਟ ਤੇ ਵੀ ਬੋਲ ਸਕਦੇ ਆ ਆਪਾਂ, ਟ੍ਰੇਨ ਸਟੇਸ਼ਨ ਤੇ ਵੀ ਬੋਲ ਸਕਦੇ ਆ ਆਪਾਂ, ਡਿਪਾਰਚਰ ਮਤਲਬ ਜਾਣਾ। ਉਹਨੂੰ ਆਪਾਂ ਇਟਾਲੀਅਨ ਦੇ ਵਿੱਚ ਕੀ ਬੋਲਾਂਗੇ? ਪਾਰਟੈਂਸਾ, ਪਾਰਟੈਂਸਾ ਮਤਲਬ ਜਾਣਾ, ਠੀਕ ਆ? ਪਾਰਟੈਂਸਾ। ਹੁਣ ਅੱਗੇ ਹੈਗਾ ਆਗਮਨ। ਆਗਮਨ ਮਤਲਬ ਅਰਾਈਵਲ, ਹਵਾਈ ਜਹਾਜ਼ ਆ ਰਹੇ ਆ ਜਾਂ ਟ੍ਰੇਨ ਜਿਹੜੀ ਆਉਣੀ ਆ ਵਾਪਸ, ਠੀਕ ਆ? ਟ੍ਰੇਨਾਂ ਦੇ ਸਟੇਸ਼ਨ ਤੇ ਆਪਾਂ ਦੇਖਦੇ ਨਾ, ਉੱਥੇ ਲਿਖਿਆ ਹੁੰਦਾ ਅਰਾਈਵਲ ਤੇ ਡਿਪਾਰਚਰ। ਡਿਪਾਰਚਰ ਨੂੰ ਤਾਂ ਆਪਾਂ ਪੜ੍ਹ ਲਿਆ, ਉਹਨੂੰ ਕਹਿੰਦੇ ਪਰਤੈਂਸਾ। ਹੁਣ ਕਹਿੰਦੇ ਆ ਅਰਾਈਵਲ ਮਤਲਬ ਆਗਮਨ, ਜਿਹੜੀਆਂ ਆਉਣੀਆਂ, ਉਹਨੂੰ ਆਪਾਂ ਇਟਾਲੀਅਨ ਦੇ ਵਿੱਚ ਕੀ ਕਵਾਂਗੇ? ਆਰੀਵੋ, ਜਾਂ ਫਿਰ ਉੱਥੇ ਵੀ ਅਰੀਵਾਲੇ ਲਿਖਿਆ ਹੁੰਦਾ, ਠੀਕ ਆ? ਪਾਸਪੋਰਟ, ਪਾਸਪੋਰਟ ਨੂੰ ਇਟਾਲੀਅਨ ਦੇ ਵਿੱਚ ਬੋਲਦੇ ਸੌਖਾ, ਇੰਗਲਿਸ਼ ਆਪਾਂ ਕਹਿੰਦੇ ਪਾਸਪੋਰਟ, ਹੈ ਨਾ? ਉਹਨੂੰ ਇਟਾਲੀਅਨ ਦੇ ਵਿੱਚ ਬੋਲਦੇ ਹੈਗੇ ਆ ਪਾਸਾਪੋਰਤੋ, ਪਾਸਾਪੋਰਤੋ। ਮਾੜਾ ਜਿਹਾ ਚੇਂਜ ਕਰ ਦੋ, ਤੜਕਾ ਲਾ ਦੋ ਮਾੜਾ ਜਿਹਾ, ਹਨਾ? ਪਾਸਪੋਰਟ ਦਾ ਬਣਾ ਦੋ ਪਾਸਾਪੋਰਤੋ।
ਹੁਣ ਟਿਕਟ ਖਰੀਦਣੀ, ਚਾਹੇ ਬੱਸ ਦੀ ਹੋਵੇ, ਚਾਹੇ ਟ੍ਰੇਨ ਦੀ ਹੋਵੇ, ਚਾਹੇ ਮੈਟਰੋ ਦੀ ਹੋਵੇ, ਜਿਹਦੀ ਮਰਜ਼ੀ ਟਿਕਟ ਹੋਵੇ, ਤੇ ਆਪਾਂ ਟਿਕਟ ਖਰੀਦਣੀ ਆ ਤੇ ਟਿਕਟ ਕਾਊਂਟਰ ਜਿਹੜਾ ਹੁੰਦਾ, ਜਿੱਥੇ ਟਿਕਟਾਂ ਮਿਲਦੀਆਂ ਹੁੰਦੀਆਂ, ਉਹਨੂੰ ਆਪਾਂ ਕੀ ਕਹਿੰਦੇ? ਜੇ ਆਪਾਂ ਕਿਸੇ ਨੇ ਪੁੱਛਣਾ ਹੋਵੇ, ਭਾਈ ਟਿਕਟ ਕਾਊਂਟਰ ਕਿੱਥੇ, ਜੇ ਸਾਨੂੰ ਇਹੀ ਨਹੀਂ ਪਤਾ ਵੀ ਟਿਕਟ ਕਾਊਂਟਰ ਨੂੰ ਇਟਾਲੀਅਨ ਦੇ ਵਿੱਚ ਕਹਿੰਦੇ ਕੀ, ਤਾਂ ਫਿਰ ਆਪਾਂ ਟਿਕਟ ਕਿੱਦਾਂ ਖਰੀਦਾਂਗੇ, ਰਾਈਟ? ਤੇ ਟਿਕਟ ਕਾਊਂਟਰ ਨੂੰ ਇਟਾਲੀਅਨ ਦੇ ਵਿੱਚ ਕਹਿੰਦੇ ਹੈਗੇ ਆ ਬਿਲੇਤੇਰੀਆ। ਬਿਲੇਤੇਰੀਆ ਮਤਲਬ ਟਿਕਟ ਕਾਊਂਟਰ। ਹੁਣ ਆਪਾਂ ਨੂੰ ਇੱਥੇ ਮੈਪ ਦੀ ਬਹੁਤ ਲੋੜ ਪੈਂਦੀ ਆ। ਜਿਹੜੇ ਇੱਥੇ ਜਿਨ੍ਹਾਂ ਜਿਹੜੇ ਇੱਥੇ ਇਟਲੀ 'ਚ ਰਹਿੰਦੇ ਆ, ਉਹਨਾਂ ਨੂੰ ਪਤਾ ਹੀ ਹੈ ਨਾ ਮੈਪ, ਆਪਾਂ ਨਕਸ਼ਾ, ਆਪਾਂ ਗੂਗਲ ਮੈਪ ਆ ਕਹਿ ਲਈਏ ਹਨਾ, ਤੇ ਉਹਨੂੰ ਆਪਾਂ ਇਟਾਲੀਅਨ ਦੇ ਵਿੱਚ ਕੀ ਬੋਲਾਂਗੇ? ਮਾਪਾ। ਮਾਪਾ ਮਤਲਬ ਨਕਸ਼ਾ। ਅੱਗੇ ਹੈਗਾ ਹਾਈਵੇ। ਹਾਈਵੇ ਮਤਲਬ ਜਿਹੜੇ ਆਪਾਂ ਹਾਈਵੇ ਇੰਡੀਆ ਵਾਲੇ ਹਾਈਵੇ ਨਹੀਂ ਹੁੰਦੇ, ਇੱਥੇ ਹਾਈਵੇ ਹੁੰਦੇ ਆ, ਉਹਨਾਂ ਉੱਤੇ ਤੁਸੀਂ ਛੋਟੀ ਘੱਟ ਸਪੀਡ ਦੀ ਤੁਸੀਂ ਦੂਜੀ ਲਈ ਸਕੂਟਰੀ ਨਹੀਂ ਲੈ ਕੇ ਜਾ ਸਕਦੇ, ਤੁਸੀਂ ਸਾਈਕਲ ਨਹੀਂ ਲੈ ਕੇ ਜਾ ਸਕਦੇ। ਤੇ ਇਹਨਾਂ ਵਿੱਚ ਗੱਡੀਆਂ ਦੀ ਵੀ ਕੁਝ ਆਪਸ਼ਨ ਹੈਗੀ ਹੈ, ਤੁਸੀਂ ਉਨੀ ਸਪੀਡ ਤੱਕ ਹੀ ਗੱਡੀਆਂ ਲੈ ਕੇ ਜਾ ਸਕਦੇ ਹੈ ਨਾ। ਮਤਲਬ ਹਾਈਵੇ ਦੇ ਵਿੱਚ ਇਹ ਹੁੰਦਾ, ਉਹਦੇ ਵਿੱਚ ਕੋਈ ਉਹਨਾਂ ਨੇ ਸੜਕ ਐ ਸਮੂਥ ਮਲਾਈ ਵਰਗੀਆਂ ਸੜਕਾਂ ਉਹਦੇ ਵਿੱਚ, ਹਾਈਵੇ ਦੇ ਵਿੱਚ, ਤੇ ਉਹਦੇ ਵਿੱਚ ਪੈਸੇ ਟੈਕਸ ਲੱਗਦੇ, ਟੋਲ ਟੈਕਸ ਲੱਗਦਾ ਉਹਦੇ ਵਿੱਚ ਹਨਾ। ਤੇ ਉਹਦੇ ਵਿੱਚ ਇਹ ਨਹੀਂ ਵੀ ਕੋਈ ਇੱਧਰੋਂ ਆ ਗਿਆ, ਇੱਧਰੋਂ ਆ ਗਿਆ, ਹਰੇਕ ਨੇ ਆਪਣੀ ਲਾਈਨ ਦੇ ਵਿੱਚ ਜਾਣਾ ਤੇ ਸਪੀਡ ਨਾਲ ਗੱਡੀਆਂ ਚੱਲਦੀਆਂ ਉਹਦੇ ਵਿੱਚ, ਮਤਲਬ ਛੇਤੀ ਪਹੁੰਚਦੇ ਹਾਈਵੇ ਤੇ ਤੁਸੀਂ ਇੱਥੇ ਚੜ੍ਹ ਕੇ। ਤੇ ਇਹਨੂੰ ਆਪਾਂ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? ਆਊਟੋਸਟਰਾਦਾ। ਆਊਟੋਸਟਰਾਦਾ, ਸਟਰਾਦਾ ਤਾਂ ਹੁੰਦੀ ਇਕੱਲੀ ਸੜਕ ਜਾਂ ਸਿੰਪਲ ਸੜਕ ਦੀ ਗੱਲ ਕਰਨੀ ਹੈ ਨਾ। ਜਿੱਥੇ ਆ ਗਿਆ ਆਊਟੋਸਟਰਾਦਾ, ਮਤਲਬ ਉਹ ਬੰਦਾ ਹਾਈਵੇ ਦੀ ਗੱਲ ਕਰ ਰਿਹਾ ਜਾਂ ਫਿਰ ਤੁਸੀਂ ਹਾਈਵੇ ਦੀ ਗੱਲ ਕਰ ਰਹੇ, ਆਊਟੋਸਟਰਾਦਾ। ਇਹਦਾ ਇਟਲੀ ਚ ਰਹਿੰਦੇ ਨੂੰ ਸਾਰਿਆਂ ਨੂੰ ਪਤਾ ਇਹ ਵੀ ਆਊਟੋਸਟਰਾਦਾ। ਅਗਲਾ ਹੈਗਾ ਆ ਗਾਹਕ, ਮਤਲਬ ਕਸਟਮਰ, ਕਲੀਆਂ ਕਸਟਮਰ ਹੈ ਨਾ, ਤੇ ਉਹਨੂੰ ਆਪਾਂ ਇਟਾਲੀਅਨ ਦੇ ਵਿੱਚ ਕੀ ਕਵਾਂਗੇ? ਕਲੀਐਂਤੇ। ਕਲੀਐਂਤੇ ਮਤਲਬ ਕਸਟਮਰ, ਕਲਾਇੰਟ, ਜਿਹਨੂੰ ਆਪਾਂ ਇੰਗਲਿਸ਼ 'ਚ ਕਹਿ ਦਿੰਦੇ ਕਲਾਇੰਟ ਹੈ ਨਾ, ਤੇ ਉਹਨੂੰ ਕਨਵਰਟ ਕਰ ਦੋ, ਉਹਨੂੰ ਬਣਾ ਦਿਓ ਕਲਾਇੰਟ ਨੂੰ ਕਲੀਐਂਤੇ। ਅਗਲਾ ਹੈਗਾ ਖਰੀਦਦਾਰੀ, ਸ਼ਾਪਿੰਗ, ਜਿਹਨੂੰ ਆਪਾਂ ਇੰਗਲਿਸ਼ 'ਚ ਕਹਿ ਦਿੰਦੇ ਹੈ ਨਾ, ਖਰੀਦਦਾਰੀ, ਸ਼ਾਪਿੰਗ ਨੂੰ ਇਟਾਲੀਅਨ ਦੇ ਵਿੱਚ ਕੀ ਕਹਿਣਾ? ਸਪੇਸਾ। ਸਪੇਸਾ, ਠੀਕ ਆ। ਅਗਲਾ ਹੈਗਾ ਸੇਲ। ਸੇਲ ਨੂੰ ਆਪਾਂ ਇਟਾਲੀਅਨ ਦੇ ਵਿੱਚ ਬੋਲਾਂਗੇ ਸਾਲਦੀ। ਸਾਲਦੀ ਮਤਲਬ ਸੇਲ। ਹੁਣ ਇਹ ਤਾਂ ਹੋ ਗਈ ਸੇਲ। ਹੁਣ ਸੇਲ ਤਾਂ ਹੀ ਲੱਗੂਗੀ ਜੇ ਸਾਡੇ ਕੋਲ ਪੈਸੇ ਹੋਣਗੇ। ਪੈਸੇ ਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਹੈਗੇ ਆ? ਸੋਲਦੀ। ਫਰਕ ਦੇਖ ਲਓ ਬਿਲਕੁਲ ਓ ਤੇ ਏ ਦਾ ਆ। ਸਾਲਦੀ ਬੋਲਦਾ ਤਾਂ ਸੇਲ, ਉਹ ਬੋਲਦੀ ਸੋਲਦੀ ਤਾਂ ਪੈਸਾ, ਠੀਕ ਆ। ਪੈਸੇ ਨੂੰ ਕਹਿੰਦੇ ਸੋਲਦੀ, ਠੀਕ ਆ। ਤਾਂ ਹੀ ਮੈਂ ਕਹਿੰਦੀ ਹੁੰਦੀ, ਜਦੋਂ ਮੈਂ ਤੁਹਾਨੂੰ ਵੀਡੀਓ ਬੋਲਦੀ ਆ, ਤੁਸੀਂ ਸਪੈਲਿੰਗ ਨਾਲ ਤਾਂ ਹੀ ਲਿਖੇ ਹੁੰਦੇ ਵੀ ਤੁਸੀਂ ਦੇਖਿਆ ਕਰੋ, ਬਰੀਕ ਬਰੀਕ ਮਾਈਨਰ ਮਾਈਨਰ ਜਿਹਾ ਫਰਕ ਵੀ ਕਈ ਵਾਰ ਹੁੰਦਾ, ਠੀਕ ਆ। ਓ ਏ ਦਾ, ਆਈ ਦਾ, ਈ ਦਾ, ਉਹਦੇ ਨਾਲ ਹੀ ਸਾਰਾ ਤੁਹਾਡਾ ਵਰਡ ਚੇਂਜ ਬਿਲਕੁਲ ਹੋ ਜਾਂਦਾ ਹੈ। ਹੁਣ ਓ ਤੇ ਏ ਦੇ ਨਾਲ ਦੋਨੀ ਸ਼ਬਦਾਂ ਦੇ ਅਰਥ ਬਦਲ ਗਏ, ਠੀਕ ਆ। ਏ ਲਾ ਦੂੰਗੇ ਤਾਂ ਸੇਲ ਬਣ ਜਾਣੀ ਆ, ਜੇ ਓ ਲਾ ਦੂੰਗੇ ਤਾਂ ਪੈਸਾ ਬਣ ਜਾਣਾ, ਠੀਕ ਆ। ਸਾਲਦੀ ਸੇਲ, ਸੋਲਦੀ ਪੈਸਾ।
ਹੁਣ ਅੱਗੇ ਹੈਗੀ ਆ ਛੂਟ, ਮਤਲਬ ਆਪਾਂ ਕਹਿੰਦੇ ਡਿਸਕਾਊਂਟ, ਇੰਗਲਿਸ਼ 'ਚ ਆਪਾਂ ਕਹਿੰਦੇ ਹੈ ਨਾ। ਡਿਸਕਾਊਂਟ ਨੂੰ ਆਪਾਂ ਕਹਿੰਦੇ ਹੈਗੇ ਆ sconto। Sconto discount ਆਪਾਂ ਕਹਿੰਦੇ ਨੇ ਬਈ sconto ਲੱਗੀ ਆ ਹਨਾ, ਵੀ ਇੱਥੇ ਛੂਟ ਲੱਗੀ ਆ, ਕਿੰਨੇ ਪੰਜਾਹ ਪਰਸੈਂਟ ਛੂਟ ਲੱਗੀ ਆ ਜਾਂ ਫਿਰ ਸੱਠ ਪਰਸੈਂਟ ਛੂਟ ਲੱਗੀ ਹੈ ਨਾ। ਹੁਣ ਅੱਗੇ ਹੈਗੀ ਆ ਕੀਮਤ, ਮਤਲਬ ਉਹਦਾ ਪ੍ਰਾਈਸ ਕਿੰਨਾ, ਇੰਗਲਿਸ਼ 'ਚ ਆਪਾਂ ਕਹਿੰਦੇ ਨੇ ਪ੍ਰਾਈਸ, ਕੀਮਤ ਹੈ ਨਾ, ਕਿਸੇ ਵੀ ਚੀਜ਼ ਦੀ ਹੋ ਸਕਦੀ ਹੈ, ਭਾਂਡਿਆਂ ਦੀ, ਕੱਪੜਿਆਂ ਦੀ, ਗੱਡੀਆਂ ਦੀ, ਬੂਟਾਂ ਦੀ, ਕਿਸੇ ਵੀ ਚੀਜ਼ ਦੀ, ਘਰ ਦੇ ਖਾਣ ਦੇ ਸਮਾਨ ਦੀ, ਕਿਸੇ ਵੀ ਚੀਜ਼ ਦੀ ਕੀਮਤ ਹੋ ਸਕਦੀ ਹੈ। ਉਹਨੂੰ ਇਟਾਲੀਅਨ ਦੇ ਵਿੱਚ ਬੋਲਾਂਗੇ ਆਪਾਂ prezzo, quanto prezzo। ਹੁਣ ਅਗਲਾ ਹੈਗਾ, ਆਪਾਂ ਜਦੋਂ ਕੋਈ ਵੀ ਚੀਜ਼ ਆਪਾਂ ਖਰੀਦਦੇ, ਆਪਾਂ ਕਹਿੰਦੇ ਵੀ ਆਪਾਂ ਨੂੰ ਟਰਾਈ ਕਰਨਾ, ਆਪਾਂ ਨੂੰ ਪਾ ਕੇ ਦੇਖਣਾ ਵੀ ਸਾਡੇ ਇਹ ਸ਼ਰਟ, ਸਾਡੇ ਪੈਂਟ, ਸਾਡੇ ਆਉਂਦੀ, ਮੇਰੀ ਡਰੈਸ ਆਉਂਦੀ ਹੈ ਕਿ ਨਹੀਂ ਆਉਂਦੀ। ਹੁਣ ਉਹਨੂੰ ਇਟਾਲੀਅਨ ਦੇ ਵਿੱਚ ਟਰਾਈ ਕਰਨੇ ਨੂੰ ਕੀ ਕਹਿੰਦੇ ਆ? Prova, prova। ਹੁਣ ਅੱਗੇ ਹੈਗਾ ਵੀ ਕੋਈ ਵੀ ਚੀਜ਼ ਤੁਸੀਂ ਲਿਆਉਂਦੇ ਆ, ਉਹ ਖਰਾਬ ਨਿਕਲਦਾ, ਚਾਹੇ ਖਾਣ ਦਾ ਸਮਾਨ ਹੋਵੇ, ਚਾਹੇ ਪਾਉਣ ਦਾ ਸਮਾਨ ਹੋਵੇ, ਵੀ ਖਰਾਬ ਨਿਕਲਦਾ, ਉਹਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਡਿਫੈਕਟ ਪੀਸ ਹੈ ਨਾ। ਡਿਫੈਕਟ ਮਤਲਬ ਉਹ 'ਚ ਕੁਛ ਨਾ ਕੁਛ ਉਹ 'ਚ ਖਰਾਬੀ ਹੋਈ ਹੈ ਨਾ, ਡਿਫੈਕਟ ਪੀਸ। ਉਹਨੂੰ ਇਟਾਲੀਅਨ ਦੇ ਵਿੱਚ ਡਿਫੈਕਟ ਨੂੰ ਕੀ ਕਹਿੰਦੇ ਆ? Difetto, difetto। ਅਗਲਾ ਹੈਗਾ ਆ ਗੁਣਵੰਤਾ, ਮਤਲਬ ਕੁਆਲਿਟੀ, ਇੰਗਲਿਸ਼ ਆਪਾਂ ਕਹਿੰਦੇ ਕੁਆਲਿਟੀ ਹੈ ਨਾ। ਕੁਆਲਿਟੀ ਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? Qualità। Qualità ਮਤਲਬ ਕੁਆਲਿਟੀ, ਗੁਣਵੰਤਾ। ਹੁਣ ਅੱਗੇ ਹੈਗਾ ਮਾਪ। ਹੁਣ ਮਾਪ ਨਾਲ ਮੈਂ ਵੀ ਲਿਖਿਆ ਕੱਪੜੇ ਦਾ, ਠੀਕ ਆ। ਕੱਪੜੇ ਦਾ ਮਾਪ ਮਤਲਬ ਕੱਪੜੇ ਦਾ ਮਜ਼ੂਰਾ, ਮਜ਼ੂਰਾ ਮਾਪ ਹੈ ਨਾ, ਤੇ ਉਹਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆਪਾਂ? Taglia। Taglia ਮਤਲਬ ਕਹਿੰਦੇ ਨੇ ਤੁਹਾਡੇ ਕਿੰਨਾ ਸਾਈਜ਼ ਹੁੰਦਾ, ਐਮ ਸਾਈਜ਼ ਹੁੰਦਾ, ਐਸ ਐਸ ਸਾਈਜ਼ ਹੁੰਦਾ ਆ, ਐਕਸਲ ਹੁੰਦਾ ਆ, ਡਬਲ ਐਕਸਲ ਹੁੰਦਾ, ਟ੍ਰਿਪਲ ਐਕਸਲ ਹੁੰਦਾ, ਕਿੰਨਾ ਹੁੰਦਾ ਤੁਹਾਡੇ ਹੈ ਨਾ, ਉਹਨੂੰ ਕਹਿੰਦੇ taglia। ਕਿਉਂਕਿ ਕਈ ਵਾਰ ਇਹ ਵੀ ਹੁੰਦਾ, ਜਦੋਂ ਆਪਾਂ ਜਾਂਦੇ ਆਪਾਂ ਸਮਾਨ ਲੈਣ, ਆਪਾਂ ਨੂੰ ਪੁੱਛਦੇ ਪੁੱਛਦੇ ਭਾਈ ਇੱਥੇ ਐਮ taglia ਹੈਗਾ ਆ, ਐਲ taglia ਹੈਗਾ, ਐਸ taglia ਹੈਗਾ ਆ, ਠੀਕ ਆ, ਜਾਂ ਐਕਸ ਐਸ taglia ਹੈਗਾ ਆ। Taglia ਮਤਲਬ ਜਿਹੜੇ ਆਪਾਂ ਨੰਬਰਾਂ ਦੇ ਵਿੱਚ S, M, L, X L, double X L, ਉਹਨੂੰ ਆਪਾਂ ਕਹਿੰਦੇ taglia, ਠੀਕ ਆ। ਉਹ ਇਹ ਪੁੱਛ ਲੈਂਦੇ ਵੀ ਤੁਹਾਡੇ ਕੀ taglia ਹੁੰਦਾ, ਤੁਸੀਂ ਦੱਸ ਦਿਓ ਮੇਰੇ ਐਮ taglia ਆਉਂਦਾ, ਮੇਰੇ ਐਲ taglia ਆਉਂਦਾ, ਮੇਰੇ ਐਕਸ ਐਸ taglia ਆਉਂਦਾ, ਮੇਰੇ ਡਬਲ ਐਕਸ ਐਲ ਆਉਂਦਾ ਹਨਾ। ਅਗਲਾ ਹੈਗਾ cambiare। Cambiare ਹੁੰਦਾ ਕਿਸੇ ਚੀਜ਼ ਨੂੰ ਚੇਂਜ ਕਰਨਾ, ਇੰਗਲਿਸ਼ ਆਪਾਂ ਚੇਂਜ ਬੋਲ ਦਿੰਦੇ ਹਨਾ। ਹੁਣ ਚੇਂਜ ਹੋ ਗਿਆ ਤਾਂ ਇੰਗਲਿਸ਼ ਦੇ ਵਿੱਚ, ਹੁਣ ਚੇਂਜ ਨੂੰ ਥੋੜਾ ਜਿਹਾ ਤੁਸੀਂ ਵੀ ਚੇਂਜ ਕਰ ਦਿਓ। ਤੁਸੀਂ ਚੇਂਜ ਕਰਕੇ ਕੀ ਬਣਾ ਦੇਣਾ ਚੇਂਜ ਦਾ? Cambiare। Cambiare ਮਤਲਬ ਚੇਂਜ ਕਰ ਦਿਓ ਉਹਨੂੰ ਥੋੜਾ ਜਿਹਾ, cambiare ਕਰ ਦਿਓ। ਅੱਗੇ ਹੈਗਾ ਦੁਕਾਨ, ਸ਼ਾਪ ਜਿਹਨੂੰ ਆਪਾਂ ਇੰਗਲਿਸ਼ ਕਹਿੰਦੇ ਆ। ਪੰਜਾਬੀ ਚ ਦੁਕਾਨ, ਇੰਗਲਿਸ਼ ਚ ਸ਼ਾਪ, ਇਟਾਲੀਅਨ ਦੇ ਵਿੱਚ ਬਿਲਕੁਲ ਹੀ ਉਲਟ। ਇਟਾਲੀਅਨ ਦੇ ਵਿੱਚ ਆਪਾਂ ਕੀ ਬੋਲਾਂਗੇ? Negozio। Negozio ਮਤਲਬ ਸ਼ਾਪ। ਹੁਣ ਆਪਾਂ ਇੱਕ ਵਾਰੀ ਫਿਰ ਸਾਰਾ ਰਿਪੀਟ ਕਰਦੇ ਹਾਂ।
ਯਾਤਰਾ viaggio, ticket biglietto, railway station stazione, rail ਗੱਡੀ treno, bus autobus, taxi taxi, metro metropolitana, bus stop fermata, ਸਮਾਂ orario, ਦੇਰੀ ritardo, ਰਵਾਨਗੀ partenza, ਆਗਮਨ arrivo, passport passaporto, ticket counter biglietteria, ਨਕਸ਼ਾ mappa, highway autostrada, ਗਾਹਕ cliente, ਖਰੀਦਦਾਰੀ spesa, sale saldi, ਪੈਸੇ soldi, ਛੂਟ sconto, ਕੀਮਤ prezzo, try ਕਰਨਾ prova, ਖਰਾਬੀ difetto, ਗੁਣਵੱਤਾ qualità, ਮਾਪ ਕੱਪੜੇ ਦਾ taglia, ਬਦਲਣਾ cambiare, ਦੁਕਾਨ negozio। ਸੋ ਅੱਜ ਦੀ ਵੀਡੀਓ ਇੰਨੀ ਸੀਗੀ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਮੈਨੂੰ ਸਾਰੇ ਹੀ ਸੋਸ਼ਲ ਪਲੇਟਫਾਰਮ ਤੇ, ਇੰਸਟਾ ਤੇ, ਫੇਸਬੁੱਕ ਤੇ ਤੇ ਟਿਕਟੌਕ ਤੇ ਜ਼ਰੂਰ ਫੋਲੋ ਕਰ ਲਓ। ਸਾਡੇ ਦੂਸਰੇ ਚੈਨਲ European punjabi ਤਿੰਨ ਸੌ ਪੈਂਹਠ ਨੂੰ ਵੀ ਜ਼ਰੂਰ ਫੋਲੋ ਕਰ ਲਓ। ਜੇ ਤੁਹਾਡਾ ਕੋਈ ਵੀ ਸਵਾਲ ਹੋਵੇ ਪੇਪਰਾਂ ਨੂੰ ਲੈ ਕੇ, ਇਟਲੀ ਦੇ ਪੇਪਰਾਂ ਨੂੰ ਲੈ ਕੇ, ਇਟਲੀ ਦੇ ਵੀਜ਼ੇ ਨੂੰ ਲੈ ਕੇ, ਤੁਸੀਂ ਸਾਨੂੰ ਉੱਥੇ ਪੁੱਛ ਸਕਦੇ ਆ। ਸੋ ਸਤਿ ਸ੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਲਈ। ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।